ਬੇਸ਼ੱਕ ਅੱਜ ਸਾਡੀਆਂ ਮੰਗਾਂ ਬਦਲ ਗਈਆਂ, ਸਾਡੀਆਂ ਮੰਗਾਂ ਦਾ ਰੂਪ ਬਦਲ ਗਿਆ, ਸਾਡੀਆਂ ਮੰਗਾਂ ਪਦਾਰਥ ਨਾਲ ਜੁੜ ਗਈਆਂ,
ਲੰਚ ਦਾ ਗਿਆ ਪਝੱਤਰ ਹਜ਼ਾਰ ਦਾ ਇਹ ਮਹਿੰਗਾ ਹੀ ਆਇਆ ਹਨਾ।
ਸਾਡੀਆਂ ਮੰਗਾਂ ਦੁਨਿਆਵੀ ਵਸਤੂਆਂ ਨਾਲ ਜੁੜ ਗਈਆਂ। ਧੰਨ ਨੇ ਉਹ ਸਿੱਖ।
ਇਹ ਯਾਰ ਪਹਿਲਾਂ ਵੀ ਬੜੀ ਹੋਈ
ਅਠਾਰਵੀਂ ਸਦੀ ਦਾ ਇਤਿਹਾਸ ਜਦੋਂ ਆਪਾਂ ਪੜ੍ਹੀਏ, ਅਠਾਰਵੀਂ ਸਦੀ ਵਿੱਚ ਉਹ ਕੀ ਮੰਗਦੇ ਸਨ ਗੁਰੂ ਤੋਂ? ਅਠਾਰਵੀਂ ਸਦੀ ਦੇ ਸਿੱਖ, ਜਦੋਂ ਸਮਾਂ ਵੀ ਐਸਾ ਸੀ, ਸਿਰਾਂ ਦੇ ਮੁੱਲ ਪੈ ਰਹੇ ਸਨ, ਜੰਗਲਾਂ ਵਿੱਚੋਂ ਭਾਲ ਭਾਲ ਕੇ ਸਿੱਖਾਂ ਨੂੰ ਕੋਹਿਆ ਜਾ ਰਿਹਾ ਸੀ। ਸਿੱਖਾਂ ਦੇ ਆਸਣ ਵੀ ਘੋੜਿਆਂ ਦੀਆਂ ਕਾਠੀਆਂ ਤੇ ਹੁੰਦੇ ਸਨ ਔਰ ਗੁਰੂ ਦੇ ਉਹਨਾਂ ਮਹਾਨ ਸਿੱਖਾਂ ਦੀ ਖੁਰਾਕ ਛੋਲਿਆਂ ਦੇ ਦਾਣੇ ਚੱਬ ਕੇ ਗੁਜ਼ਾਰਾ ਕਰਨਾ। ਪਰ ਫਿਰ ਵੀ ਗੁਰੂ ਤੋਂ ਕੀ ਮੰਗਦੇ ਨੇ? ਮੰਗ ਉਹਨਾਂ ਦੀ ਵੀ ਸੀ, ਮੰਗ ਆਪਣੀ ਵੀ ਹੈ, ਆਪਾਂ ਵੀ ਮੰਗਦੇ ਹਾਂ। ਸਿੱਖ ਗੁਰੂ ਤੋਂ ਮੰਗਦਾ ਸੀ, ਗੁਰੂ ਨੂੰ, ਸਿੱਖਾਂ ਨੂੰ ਸਿੱਖੀ ਦਾਨ,
ਉਹ ਦੋਨਾਂ ਦਾ ਕਰਾ ਦੀ
ਗੁਰੂ ਦਾ ਪਿਆਰ,
ਕਿਉਂ ਨਹੀਂ ਮਿਲਿਆ ਵੀਰੇ?
ਬਾਹਰ ਬੋਲ ਤੋਂ ਬਾਹਰ।
ਗੁਰੂ ਦੀ ਰਹਿਮਤ।
ਮਿਲਿਆ ਕਿਉਂ
ਉਹ ਕਹਿੰਦੇ ਹੈ ਨਹੀਂ ਲੱਗਦਾ ਪਹਿਲਾਂ ਮਿਲ ਗਿਆ
ਕਿ ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ।
ਤੇ ਮੈਂ ਫਿਰ ਉਹ ਤੋਂ ਮਾਰਕੀਟ ਪਲੇਸ ਤੋਂ ਲਿਆਇਆ
ਨਾ ਕਹਿ ਦੋਗੇ?
ਨਾ, ਉਹ ਇਹਦੇ 'ਚ ਹੀ ਲੱਗਦਾ ਸੀਗਾ ਪੈਸੇ ਨਹੀਂ ਉਹਨੇ ਉਹ ਕਹਿੰਦੇ ਮਾਰਕੀਟ ਪਲੇਸ ਤੋਂ ਲੈ
ਸਾਡੀ ਅਰਦਾਸ ਵਿੱਚ
ਨਾ
ਲਾ ਕੋਈ ਪੈਸੇ ਨਹੀਂ।
ਪਦਾਰਥ ਨੇ,
ਨਾ, ਮਿਲ ਜਾਂਦੇ ਹੀਟਰ ਪੈਡ।
ਅੱਛਾ,
ਚੀਜ਼ਾਂ ਨੇ,
ਉਹ ਤੁਸੀਂ ਜਿੰਨੇ ਦਾ ਲੈ ਕੇ ਆਏ ਮਿਲਦਾ ਉਹੀ
ਕਿੰਨੇ ਦਾ ਬਦਲ
ਵਸਤੂਆਂ ਨੇ,
ਮਿਲਦੇ
ਕਿੰਨੇ ਦਾ ਹੋਊਗਾ?
ਦੁਨਿਆਵੀ ਮੰਗਾਂ ਨੇ।
ਤੇ ਜਿੱਦਾਂ ਇਹ ਚਾਲੀ ਜੇ ਬਦਲਨੇ ਵਿੱਚ ਹੀਟਰ ਵਿੱਚ ਹੀ ਪੈਡ ਛੇ
ਹੂੰ।
ਧੰਨ ਹਨ ਸਨ ਉਹ ਸਿੱਖ
ਸੱਤ ਦਾ ਪੈਂਦਾ
ਅੱਛਾ, ਚਾਲੀ ਦਾ ਨਵੇਂ ਹੋਣਗੇ।
ਅਠਾਰਵੀਂ ਸਦੀ ਦੇ, ਉਹ ਕੀ ਮੰਗਦੇ ਸਨ?
ਬ੍ਰਾਂਡ ਹੀ ਨਹੀਂ।
ਕਿ ਹੇ ਮੇਰੇ ਸਤਿਗੁਰੂ,
ਇਹ ਕਿੰਨੇ ਪੁਰਾਣੇ ਲਏ ਸੀਗੇ?
ਮੈਂ ਪੁਰਾਣੇ ਲੈ ਕੇ ਆਇਆ।
ਨਵੇਂ ਥੋੜੀ ਲਏ ਨੇ।
ਵਿਣ ਤੁਧ ਹੋਰ ਜੇ ਮੰਗਣਾ,
ਮੈਂ ਪਾਰਟ ਆਊਟ ਮੈਂ ਹੀ ਲਿਆਇਆ ਸੀ ਯਾਰ, ਉਹਦੇ ਲਵੇ ਹੈ ਨਹੀਂ ਸੀਗੇ, ਫਿਰ ਮੈਂ ਪਾਰਟ ਆਊਟ ਵਾਲੀ ਗੱਡੀ ਤੋਂ ਲਿਆ।
ਤੈਥੋਂ ਬਗੈਰ ਜੇ ਕੁਝ ਹੋਰ ਮੰਗਾਂ,
ਇਹ ਤਾਂ ਨਹੀਂ ਲਏ, ਉਹ ਤਾਂ ਫਾਇਦਾ ਹੀ ਨਹੀਂ ਵੀਰੇ ਜਿੰਨੇ ਪੈਸੇ ਲਾਏ, ਕਿਉਂਕਿ ਉਹ ਤਾਂ ਇਕੱਲੇ ਆਏ ਆ।
ਹੂੰ।
ਦੁੱਖਾਂ ਤੋਂ ਵੱਡਾ ਦੁੱਖ ਹੋਵੇ।
ਅੱਛਾ, ਉਹ ਪਾਰਟ ਆਊਟ ਵਾਲੀ ਤੋਂ ਲਿਆਇਆ ਸੀ ਯਾਰ, ਮੈਂ ਕਿਹਾ ਗੱਡੀ ਬਸ ਉੱਦਾਂ ਹੀ ਰੱਖੀ ਹੋਈ ਆ।
ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ।
ਉਹ 'ਚ ਕਿੰਨੇ ਜੀ ਕਿੰਨੇ ਦੇ ਆਏ ਸੀ?
ਤੇ ਮੰਗ ਕੀ ਕਰ ਰਹੇ ਸੀ?
ਸੌ ਦਾ ਬਦਲ ਕੇ ਦੋ
ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ
ਵਿੱਚ ਪੈਡ।
ਉਹ ਆਈ ਕਹਿੰਦੀ ਉਹਦਾ ਹੀ ਲੈ ਲਿਆ ਸੀ।
ਭੁੱਖ। ਨਾ।